ਤੁਹਾਨੂੰ ਮੈਂ ਕੀ ਇੰਨਾ ਸਮੈਲ ਹੈ ਨਹੀਂ ਅੰਡੇ ਦੀ। ਰਹਿਣ ਦੋ, ਮੈਂ ਵਾਪਸ ਹੀ ਮੇਰੇ ਨੂੰ
ਖੜ੍ਹ ਜਾ ਇੱਕ ਮਿੰਟ।
ਐਕਸਪਰਟ ਬੁਲਾ ਲਈਏ। ਆਂਡਾ ਕੋ ਘਰ ਵਾਲੀ ਕਹਿੰਦੀ ਕਹਿੰਦੀ ਸਾਲੀ ਕਿੰਨੀ ਨਹੀਂ ਉਤਰਦੀ ਵੀ ਉਹਦੀ, ਜਿਵੇਂ ਪਲਾਸਟਿਕ ਲੱਗੀ ਹੁੰਦੀ ਆ।
ਉਹ ਲਾਲਾ ਫੋਨ ਕਰੀ ਜਾਂਦਾ ਦੇਖੀ।
ਆਹ ਦੇਖਣਾ ਯਾਰ, ਕਮਾਲ ਕਰੀ ਇਹਨੇ
ਉਹ ਤਾਂ ਦਿਖਦਾ ਹੀ ਆ।
ਪਤਾ ਗੱਲ ਗੱਲ ਹੋਈ ਖਰਾਬ।
ਕਰੀ ਯਾਰ।
ਹੁਣ ਪੰਦਰਾਂ ਮਿੰਟਾਂ ਚੱਲਿਆ, ਇਹਨਾਂ ਦੇ ਅੰਡੇ ਮੀਟ ਦੀ ਵਰਤੋਂ ਘੱਟ।
ਆਹ ਦੇਖ ਤੂੰ, ਛੱਡ ਦੇ, ਛੱਡ ਦੇ। ਆਹ ਦੇਖੋ, ਆਹ ਦੇਖ, ਆਹ ਪਾਣੀ ਨਿਕਲ ਰਿਹਾ, ਪਾਣੀ ਆਹ
ਉਹ ਲੈਬ 'ਚ ਭੇਜਿਆ। ਹਾਂ, ਮੈਂ ਸਮਝ ਗਿਆ। ਹਾਂ, ਪਾਣੀ।
ਬ੍ਰਦਰ, ਐ ਕਰਿਓ।
ਯਾਰ, ਤੂੰ ਸਮੈਲ ਹੈ ਨਹੀਂ ਆਂਡੇ ਦੀ ਯਾਰ।
ਮੈਨੂੰ ਲਗਾ ਖੁਸ਼ਬੂ ਫੁੱਟਦਾ
ਆਂਡਾ ਚੁੱਕਣਾ ਚਾਹੀਦਾ।
ਉਹ ਪਈ ਮਿੱਟੀ ਚੱਲਦੀ ਦਾ।
ਆ ਲੈ, ਆਂਡਾ ਚੁੱਕਣਾ ਚਾਹੀਦਾ। ਆ ਦੱਸੀ ਕੀ ਆ ਇਹ?
ਉਹ ਯਾਰ, ਆਂਡੇ ਖਰਾ ਆਂਡੇ ਖਰਾਬ ਹੋਏ ਵੇ ਆ।
ਉਹ ਇੱਕ ਮਿੰਟ ਯਾਰ, ਹੈਂ ਤੁਸੀਂ
ਆਹ ਬਰਮਾ ਦੀ ਗੱਲ, ਆਂਡਾ ਚਿਪਕੇ ਰਹੇ ਆ।
ਉਹਦੇ ਅੱਗ ਫੜ ਰਿਹਾ
ਹੁਣ ਦੱਸ, ਹਾਲੇ ਮੈਂ ਬੋਲ, ਹੁਣ ਬੋਲੇ ਨਾ ਕੋਈ ਵੀ।
ਸ਼ੌਕੀ ਨੂੰ।
ਸ਼ੌਕੀ ਨੂੰ ਕਹਿ ਰਿਹਾ ਵੀ ਸ਼ੇਕੀ ਆਂਡੇ ਵਾਲੇ ਸ਼ੇਰ ਨਾ ਖਰੀਦੀ।
ਆ ਦੇਖੋ ਜੀ, ਆਂਡੇ ਉਹ ਪਟਾਕੇ ਮਾਰਿਆ ਆਂਡਾ। ਤੁਸੀਂ ਦੇਖੋ ਕਦੀ ਆਂਡਾ ਕਾਲਾ ਹੋਊਗਾ ਜੀ? ਯਾਰ ਕੋਈ ਹੋਰ ਆਈਟਮ ਹੈ, ਕੈਮੀਕਲ ਟਾਈਪ ਹੈ ਇਹ। ਆਂਡਾ ਕਾਲਾ ਹੋ ਗਿਆ ਜੀ।
ਅ, ਹਾਂਜੀ ਸਰ, ਇਹ ਜਿਹੜਾ ਹੈਗਾ ਸਾਡੇ ਧਿਆਨ ਦੇ ਵਿੱਚ ਹੀ ਆਇਆ ਹੈਗਾ। ਇੱਥੇ ਮਾਛੀਵਾੜਾ ਸ਼ਹਿਰ ਦੇ ਵਿੱਚ ਇੱਕ ਵੀਡੀਓ ਜਿਹੜੀ ਵਾਇਰਲ ਹੋਈ ਆ ਅਤੇ ਉਹ ਵੀਡੀਓ ਦੇ ਵਿੱਚ ਇੱਕ ਸ਼੍ਰੀ ਲੋਕਲ ਹੈਗੇ ਨੇ ਬਾਬਾ ਵਰਮਾ ਜੀ, ਉਹ ਦੱਸ ਰਹੇ ਨੇ ਵੀ ਉਹਨਾਂ ਨੇ ਇੱਕ ਕਿਸੇ ਸ਼ੋਪ ਤੋਂ ਜਿਹੜੀ ਹੈਗੀ ਅੰਡਿਆਂ ਦੀ ਟਰੇ ਜਿਹੜੀ ਹੈਗੀ ਆ ਖਰੀਦੀ ਗਈ। ਜਦੋਂ ਉਹ ਘਰ ਵਾਸਤੇ ਲੈ ਕੇ ਗਏ ਤਾਂ ਉਹਨਾਂ ਨੇ ਘਰੋਂ ਜਦੋਂ ਉਹ ਉਹਨੂੰ ਮਤਲਬ ਕਿ ਕੁਛ ਚੀਜ਼ ਬਣਾਉਣ ਵਾਸਤੇ ਅੰਡੇ ਨੂੰ ਤੋੜਿਆ ਤਾਂ ਉਹ ਫਿਰ ਇਹ ਗੱਲਾਂ ਜਿਹੜੀਆਂ ਹੈਗੀਆਂ ਧਿਆਨ ਦੇ ਵਿੱਚ ਆਈਆਂ ਹੈ।
ਇਹਦੇ ਉੱਤੇ ਕੋਈ ਕਾਰਵਾਈ ਵਗੈਰਾ ਕੁਛ ਹੈ ਰਿਟਨ 'ਚ, ਜਾਂ ਤੁਸੀਂ ਕੋਈ ਸੈਂਪਲ ਵਗੈਰਾ ਜਾਂ ਹਾਈ ਅਥਾਰਟੀ ਸਿਵਲ ਸਰਜਨ ਨੂੰ ਮਾਰਕ ਕੀਤੀ ਹੋਵੇ ਕੋਈ ਲੈਟਰ ਵਗੈਰਾ?
ਅ, ਹਾਂਜੀ ਸਰ, ਇਹ ਜਦੋਂ ਸਾਡੇ ਇਹ ਧਿਆਨ ਦੇ ਵਿੱਚ ਆਇਆ ਤਾਂ ਅਸੀਂ ਤੁਰੰਤ ਜਿਹੜੀ ਇਹਦੇ ਉੱਤੇ ਕਾਰਵਾਈ ਪਾਉਂਦੇ ਹੋਏ ਅਸੀਂ ਸਾਡੇ ਜਿਹੜੇ ਹੈਗੇ ਆ ਜ਼ਿਲ੍ਹੇ ਦੇ ਮਾਨਯੋਗ ਸਿਵਲ ਸਰਜਨ ਸਾਹਿਬ, ਉਹਨਾਂ ਨੂੰ ਇੱਕ ਲੈਟਰ ਲਿਖ ਕੇ ਅਸੀਂ ਸੂਚਿਤ ਕੀਤਾ ਗਿਆ ਅਤੇ ਜਿਹੜਾ ਹੈਗਾ ਵੀ ਇਹ ਇੱਥੇ ਲੋਕਲ ਮਾਛੀਵਾੜੇ ਦੇ ਵਿੱਚ ਧਿਆਨ ਦੇ ਵਿੱਚ ਆਇਆ ਹੈ। ਉਹਨਾਂ ਨੇ ਤੁਰੰਤ ਸਾਡੇ ਮਾਨਯੋਗ ਸਿਵਲ ਸਰਜਨ ਸਾਹਿਬ ਨੇ ਇਹਦੇ ਉੱਤੇ ਕਾਰਵਾਈ ਪਾਉਂਦੇ ਹੋਏ ਸਾਡੇ ਜਿਹੜੇ ਹੈਗੇ ਆ ਜ਼ਿਲ੍ਹਾ ਸਿਹਤ ਅਧਿਕਾਰੀ ਅਤੇ ਉਹਨਾਂ ਦੇ ਨਾਲ ਜਿਹੜੀ ਫੂਡ ਸੇਫਟੀ ਟੀਮ ਹੈ, ਉਹਨਾਂ ਨੂੰ ਉਹ ਲੈਟਰ ਜਿਹੜੀ ਮਾਰਕ ਕਰ ਦਿੱਤੀ ਗਈ ਹੈ ਅਤੇ ਉਹ 'ਤੇ ਜਿਹੜੀ ਹੈਗੀ ਆ ਜ਼ਿਲ੍ਹਾ ਸਿਹਤ ਅਧਿ ਅਫਸਰ ਅਤੇ ਉਹਨਾਂ ਦੀ ਫੂਡ ਸੇਫਟੀ ਵੱਲੋਂ ਜੋ ਵੀ ਬਣਦੀ ਕਾਰਵਾਈ ਜਿਹੜੀ ਹੈਗੀ ਆ ਉਹ ਕੀਤੀ ਜਾਏਗੀ।
ਵੱਡੀ ਤੋਂ ਵੱਡੀ ਸਮੱਸਿਆ ਦਾ ਸੌ ਪਰਸੈਂਟ ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ, ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਮਨਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ।